ਅਸੀਂ ਗੁਰਾਇਆਂ ਤੋਂ ਜੀ।
ਹਾਂਜੀ ਭੈਣ ਜੀ, ਤੁਹਾਨੂੰ ਪੰਜ ਜੂਸ ਦਿੱਤੇ ਦੀ ਬੋਡੀ ਸਰਵਿਸ, ਇਹ ਪੀਣ ਤੋਂ ਪਹਿਲਾਂ ਤੁਹਾਨੂੰ ਕੀ ਕੀ ਪ੍ਰੋਬਲਮਾਂ ਸੀ?
ਮੇਰਾ ਬੀਪੀ ਵੱਧਦਾ ਸੀ ਵੀਰ ਜੀ।
ਠੀਕ ਹੈ ਜੀ।
ਤੇ ਇੱਕ ਮੈਨੂੰ ਸਾਹ ਬਹੁਤ ਚੜ੍ਹਦਾ ਸੀ ਪੌੜੀ ਪੂੜੀ ਚੜ੍ਹਨ।
ਠੀਕ ਹੈ ਜੀ।
ਤਾਂ ਇੱਕ ਸਰਵਾਈਕਲ
ਇੱਕ ਸਰਵਾਈਕਲ ਦੀ ਪ੍ਰੋਬਲਮ ਸੀ। ਇਹ ਕਿੰਨੇ ਟਾਈਮ ਤੋਂ ਸੀ ਭੈਣ ਜੀ ਪ੍ਰੋਬਲਮ ਆ ਤੁਹਾਨੂੰ?
ਇਹ ਮੈਨੂੰ 10 ਕੁ ਸਾਲਾਂ ਤੋਂ ਸੀਗੀ।
10-12 ਸਾਲ ਤੋਂ ਇਹ ਤੁਹਾਨੂੰ ਪ੍ਰੋਬਲਮਾਂ ਹੈਗੀਆਂ ਸੀ?
ਹਾਂਜੀ।
ਬੀਪੀ ਦੀ ਕਿਵੇਂ ਸੀ? ਡਾਕਟਰਾਂ ਨੇ ਗੋਲੀ ਲੱਗੀ ਹੋਈ ਸੀ ਤੁਹਾਨੂੰ?
ਹਾਂਜੀ, ਗੋਲੀ ਲੱਗੀ।
ਇਹ ਕਿੰਨੇ ਟਾਈਮ ਤੋਂ ਗੋਲੀ ਖਾ ਰਹੇ ਸੀ ਬੀਪੀ ਦੀ?
ਇਹ ਮੈਨੂੰ 5 ਸਾਲ ਤੋਂ ਲੱਗੀ ਸੀ ਜੀ ਪੱਕੀ ਗੋਲੀ ਪਹਿਲਾਂ। ਪਹਿਲਾਂ ਤਾਂ ਡੇਲੀ, ਹਾਂਜੀ, ਖਾਂਦੇ ਰਹੇ।
ਅੱਛਾ, ਪੱਕੀ ਗੋਲੀ। ਇਹ ਜਦੋਂ ਗੋਲੀ ਛੱਡਦੇ ਸੀ, ਕੀ ਪ੍ਰੋਬਲਮ ਆਉਂਦੀ ਸੀ ਤੁਹਾਨੂੰ?
ਹਾਂਜੀ, ਬੀਪੀ ਫਿਰ ਮੇਰਾ ਵੱਧ ਜਾਂਦਾ ਸੀ ਕੋਈ ਵੀ ਤਲੀ ਚੀਜ਼ ਖਾਣ ਨਾਲ।
ਠੀਕ ਹੈ, ਠੀਕ ਹੈ।
ਹਾਂਜੀ।
ਜਿਵੇਂ ਤੁਸੀਂ ਆਪਣਾ ਪੰਜ ਜੂਸ ਵਰਤੇ ਬੋਡੀ ਸਰਵਿਸ, ਇਹਦੇ ਨਾਲ ਕੀ ਫਰਕ ਪਿਆ ਤੁਹਾਨੂੰ?
ਇਹਦੇ ਨਾਲ ਫਰਕ ਹੈ ਜੀ, ਹੁਣ ਮੇਰਾ ਬੀਪੀ ਵੀ ਐਨ ਨਾਰਮਲ ਆ।
ਠੀਕ ਹੈ।
ਤੇ ਸਰਵਾਈਕਲ ਵੀ ਠੀਕ ਆ।
ਠੀਕ ਹੈ।
ਤੇ ਸਾਹ ਵੀ ਨਹੀਂ ਹੁਣ ਮੈਨੂੰ ਚੜ੍ਹਦਾ।
ਤੇ ਕੰਮ ਕੁਮ ਕਰਨ ਦੇ ਵਿੱਚ ਪਹਿਲਾਂ ਕੀ ਸੀ, ਹੁਣ ਕਿਵੇਂ ਲੱਗ ਰਿਹਾ ਤੁਹਾਨੂੰ?
ਹਾਂਜੀ, ਮੈਨੂੰ ਐਨ ਬਿਲਕੁਲ ਆਪਣਾ ਹਲਕਾ ਹਲਕਾ ਸਰੀਰ ਮਹਿਸੂਸ ਹੁੰਦਾ।
ਪਹਿਲਾਂ ਕਿਵੇਂ ਸੀ ਤੁਹਾਡੇ ਕੰਮ ਕਰਨ ਦੀ?
ਪਹਿਲਾਂ ਜਿੱਦਾਂ ਮੈਨੂੰ ਆਪਣੇ ਆਪ ਨੂੰ ਬਸ ਬੀਪੀ ਵੱਧ ਜਾਣਾ, ਮੋਰਾਂ 'ਚ ਦਰਦਾਂ, ਸਿਰ ਭਾਰਾ ਭਾਰਾ ਰਹਿੰਦਾ ਸੀ।
ਠੀਕ ਹੈ, ਹੁਣ ਤੁਹਾਡਾ ਠੀਕ ਆ ਉਹ ਚੀਜ਼ਾਂ ਤੁਹਾਡੀ?
ਹਾਂਜੀ, ਸਭ ਠੀਕ ਹੈ ਜੀ ਹੁਣ।
ਹੁਣ ਤੁਹਾਡੀ ਠੀਕ। ਕੀ ਕਹਿਣਾ ਚਾਹੁੰਦੇ ਹੋ ਜਿਹੜੇ ਪਰਿਵਾਰਾਂ ਨੇ ਤੁਹਾਨੂੰ ਸੁਣਨਗੇ ਉਹਨਾਂ?
ਹਾਂਜੀ, ਅਸੀਂ ਇਹੀ ਕਵਾਂਗੇ ਜੀ, ਬੋਡੀ ਸਰਵਿਸ ਜੂਸ ਬਹੁਤ ਵਧੀਆ ਚੀਜ਼ ਹੈ।
ਠੀਕ ਹੈ।
ਸਭ ਵੀਰਾਂ ਭੈਣਾਂ ਨੂੰ ਲੈਣਾ ਚਾਹੀਦਾ।
ਤੇ ਅੱਜ ਤੱਕ ਕੋਈ ਬੀਪੀ ਵਗੈਰਾ ਦੀ ਗੋਲੀ ਤਾਂ ਨਹੀਂ ਖਾ ਰਹੇ?
ਨਹੀਂ ਜੀ, ਹੁਣ ਨਹੀਂ ਮੈਂ ਖਾ ਰਹੀ, 2 ਮਹੀਨੇ ਹੋ ਗਏ ਮੈਨੂੰ ਬੋਡੀ ਸਰਵਿਸ ਜੂਸ ਪੀਤੇ ਨੂੰ। ਕੋਈ ਗੋਲੀ ਨਹੀਂ ਮੈਂ ਖਾਂਦੀ।
ਠੀਕ ਹੈ। ਓਕੇ ਭੈਣ ਜੀ, ਬਹੁਤ ਬਹੁਤ ਧੰਨਵਾਦ।